ਹਲਕਾ ਸੈਂਟਰਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਧਰਮਪੁਰਾ ਸ਼ਿਵਾਜੀ ਨਗਰ ਏਰੀਏ ਦੇ ਵਿੱਚੋਂ ਲੰਘਣ ਵਾਲੇ ਗੰਦੇ ਨਾਲੇ ਦੇ ਸੀਵਰੇਜ ਦਾ ਢੱਕਣ ਹਲਕੇ ਧਮਾਕੇ ਦੇ ਨਾਲ ਉਛਲ ਗਿਆ। ਉਸ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਕਿਸੇ ਜਵਾਰ ਭਾਟੇ ਦੀ ਤਰ੍ਹਾਂ ਆਲੇ ਦੁਆਲੇ ਦੇ ਮੁਹੱਲਿਆਂ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦਾ ਹੈ ਤੇ ਗੰਦੇ ਨਾਲੇ ਦੇ ਪਾਣੀ ਨੂੰ ਘਰਾਂ ਦੇ ਵਿੱਚ ਦਾਖਲ ਹੁੰਦਾ ਵੇਖ ਲੋਕਾਂ 'ਚ ਹਾਹਾਕਾਰ ਮਚ ਗਈ ਹੈ। ਇਸੇ ਦਰਮਿਆਨ ਹਲਕਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਤੇ ਨਗਰ ਨਿਗਮ ਅਧਿਕਾਰੀ ਰਾਹਤ ਕਾਰਜ ਸ਼ੁਰੂ ਕਰਨ ਦੇ ਲਈ ਮੌਕੇ ਤੇ ਪਹੁੰਚੇ। ਦੇਖਿਆ ਗਿਆ ਕਿ ਜਦੋਂ ਪੂਰਾ ਪੰਜਾਬ ਹੜ੍ਹਾਂ ਦੇ ਪਾਣੀ 'ਚ ਡੁੱਬਿਆ ਹੋਇਆ ਤਾਂ ਮਹਾਨਗਰ ਦੇ ਹਾਲਾਤ ਵੀ ਬਦ ਤੋਂ ਬਦਤਰ ਹੁੰਦੇ ਨਜ਼ਰ ਆਏ। ਗਲੀਆਂ ਮੁਹੱਲਿਆਂ ਦੇ ਵਿੱਚ ਬਰਸਾਤ ਦੇ ਪਾਣੀ ਦੇ ਵੱਲੋਂ ਆਪਣਾ ਕਹਿਰ ਮਚਾ ਕੇ ਰੱਖਿਆ ਗਿਆ। ਸੜਕਾਂ ਤੇ ਗਲੀਆਂ ਦੇ ਹਾਲਾਤ ਅਜਿਹੇ ਹੋ ਗਏ ਕਿ ਟੋਏ ਹੀ ਸੜਕਾਂ ਤੇ ਨਜ਼ਰ ਆ ਰਹੇ ਸਨ। ਅਜਿਹੇ ਦੇ ਵਿੱਚ ਨਗਰ ਨਿਗਮ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਮੇਨ ਸ਼ਿੰਗਾਰ ਰੋਡ ਤੇ ਸ਼ਿਵਾਜੀ ਨਗਰ ਕੱਟ ਕੋਲ ਵੱਡੀਆਂ ਪੁਲੀਆਂ ਬੰਦ ਨਜ਼ਰ ਆਈਆਂ। ਤੇ ਇਸੇ ਦਰਮਿਆਨ ਹਲਕਾ ਵਿਧਾਇਕ ਦਾ ਕਹਿਣਾ ਸੀ ਕਿ ਜੇਕਰ ਕਿਸੇ ਵੀ ਅਧਿਕਾਰੀ ਦੀ ਗਲਤੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਤੁਸੀਂ ਉਹ ਦੱਸੋ ਕੀ ਕਹਿੰਦੇ ਹੋ?
ਤੁਸੀਂ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ ਜੀ।
ਦੇਖੋ, ਗੱਲ ਸੁਣੋ, ਦਸ ਬਾਰਾਂ ਸਾਲ ਬਾਅਦ ਇਹ ਲਾਈਨ ਬੰਦ ਹੋਈ ਆ। ਮੇਰੇ ਅੱਜ ਮਹੱਲੇ ਵਾਲਿਆਂ ਨੇ ਧਿਆਨ 'ਚ ਲਿਆਂਦਾ ਵੀ ਅੱਗੇ ਬਾਈ ਫੁੱਟ ਦਾ ਇੱਕ ਪਹਿਲਾਂ ਜਾਂਦਾ ਸੀ ਪਾਣੀ ਉੱਥੋਂ, ਉਹ ਕਿਸੇ ਬੰਦਿਆਂ ਨੇ ਬੰਦ ਕਰਾਇਆ ਹੋਇਆ, ਪਰ ਮੈਂ ਅੱਜ ਮੇਰੇ ਧਿਆਨ 'ਚ ਆ ਗਿਆ। ਉਹ ਕੱਲ੍ਹ ਹੀ ਉਹ ਦੇਖ ਕੇ ਉੱਥੇ ਜਿਵੇਂ ਹੋਊਗਾ ਪਾਣੀ ਦਾ ਇਹ, ਕਿਉਂਕਿ ਸਾਰੇ ਇਲਾਕੇ ਨੂੰ ਸਮੱਸਿਆ ਆ ਗਈ, ਇਸ ਮਹੱਲੇ ਨੂੰ ਪੂਰੇ ਨੂੰ ਸਮੱਸਿਆ ਆ ਗਈ, ਬੈਕ ਪਾਣੀ ਮਾਰਿਆ ਵਾ। ਮੈਂ ਆਪ ਦੇਖ ਕੇ ਕੱਲ੍ਹ ਨੂੰ ਨਾਲ ਲਾ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਉਹ ਪਹਿਲਾਂ ਜਿਹੜਾ ਬਾਈ ਫੁੱਟੀ ਵਾਲਾ ਰਸਤਾ ਵਾ ਉਹ ਪਾਣੀ ਲਈ ਖੁਲਾਵਾਂਗੇ ਤਾਂ ਕਿ ਅੱਗੇ ਤੋਂ ਕੋਈ ਕਿਸੇ ਨੂੰ ਇਸ ਗੱਲ ਦੀ ਪਰੇਸ਼ਾਨੀ ਨਾ ਸਮਝੇ।
ਇਸ ਤਰ੍ਹਾਂ ਕੀਤੀ ਵੀ ਇੱਕ ਆਬਜੈਕਸ਼ਨ ਕੀਤਾ ਗਿਆ ਲੈ ਵੀ ਕਿਸੇ ਵੱਲੋਂ ਜਾਣ ਬੁੱਝ ਕੇ ਬੰਦ ਕਰਾਇਆ ਗਿਆ।
ਦੇਖੋ, ਗੱਲ ਸੁਣੋ ਮੇਰੀ, ਇਦੂ ਇਦੂ ਵੱਡਾ ਨਰਕ ਜੇ ਕਿਸੇ ਨੇ ਇਹ ਇਹ ਤਾਂ ਨਰਕਾਂ ਦਾ ਭਾਗੀ ਹੋਊਗਾ ਜੇ ਕੋਈ ਕਿਸੇ ਦੇ ਬੱਚਿਆਂ ਨੂੰ ਐਦਾਂ ਕੋਈ ਗਲਤ ਸ਼ਰਾਰਤ ਕਰਕੇ ਡੁਬੋਣ ਦੀ ਕੋਸ਼ਿਸ਼ ਕਰੂਗਾ।
ਉਹਦੇ ਖਿਲਾਫ ਕੀ ਕਾਰਵਾਈ ਹੋਊ?
ਉਹ ਕੋਈ ਬੰਦਾ ਥੋੜ੍ਹਾ ਉਹ ਗਿਣਿਆ ਜਾ ਸਕਦਾ, ਉਹਨੂੰ ਇਨਸਾਨੀਅਤ ਤੌਰ 'ਤੇ ਤਾਂ ਗਿਣਿਆ ਹੀ ਨਹੀਂ ਜਾ ਸਕਦਾ ਕਦੇ। ਅਗਰ ਜੇ ਪਤਾ ਲੱਗ ਗਿਆ, ਬਣਦੀ ਕਾਨੂੰਨੀ ਕਾਰਵਾਈ ਕੀ ਇਹੋ ਜਿਹੀ ਸਜ਼ਾ ਮਿਲੂ, ਉਹਦੀਆਂ ਦਸ ਪੁਸ਼ਤਾਂ ਵੀ ਯਾਦ ਰੱਖੂਗੀਆਂ।
ਚਲੋ, ਅਗਰ ਇਹ ਨਹੀਂ ਹੋਇਆ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਬਰਸਾਤਾਂ 'ਚ ਰੂਟੀਨ 'ਚ ਸਫਾਈ ਹੋਣੀ ਚਾਹੀਦੀ?
ਦੇਖੋ, ਗੱਲ ਸੁਣੋ, ਹੁਣ ਛੇ- ਅਹ ਸਾਢੇ ਤਿੰਨ ਸਾਲ ਹੋ ਗਏ ਮੈਨੂੰ ਇਸ ਹਲਕੇ ਦਾ ਸੇਵਾਦਾਰ ਬਣੇ। ਤੁਸੀਂ ਵੀ ਦੇਖਦੇ ਹੋ ਮੈਂ ਨਾਲੇ ਦੇ ਪ੍ਰਤੀ ਕਿੰਨਾ ਕੁ ਸੀਰੀਅਸ ਹੋ ਕੇ ਕੰਮ ਕਰ ਰਹੇ ਹਾਂ, ਪਰ ਜਿਹੜੀਆਂ ਪਹਿਲੇ ਦੀਆਂ ਲਾਈਆਂ ਹੋਈਆਂ ਇਹ ਅ, ਗਲਤ ਡਾਇਰੈਕਸ਼ਨਾਂ ਨੇ, ਜਿਵੇਂ ਇਹਨਾਂ ਨੇ ਦੱਸਿਆ ਬਈ ਰਾਜਪਾਟ ਦੇ ਵਿੱਚ ਬਾਈ ਫੁੱਟ ਜਿਹੜੀ ਸੜਕ ਜਾਂਦੀ ਸੀ ਉਹਦੇ ਵਿੱਚੋਂ ਪੂਰਾ ਪਾਣੀ ਦਾ ਬਹਾਅ ਸੀਗਾ, ਉਹ ਬੰਦ ਕੀਤੀਆਂ ਹੋਈਆਂ ਮੇਰੇ ਧਿਆਨ 'ਚ ਅੱਜ ਲਿਆਂਦਾ ਇਹਨਾਂ ਨੇ। ਕੱਲ੍ਹ ਤੋਂ ਉੱਧਰਲੇ ਪਾਸੇ ਕੰਮ ਕਰਾਂਗੇ।
ਨਹੀਂ ਸਰ, ਸੀਚੇਵਾਲ ਸਾਹਿਬ ਨੇ ਆ ਕੇ ਸਫਾਈ ਕਰਾਈ ਸੀ, ਤੁਹਾਨੂੰ ਲੱਗਦਾ ਕਿ ਉਹਦਾ ਵੀ ਕੋਈ ਨਾ ਕੋਈ ਅਸਰ ਹੋਣਾ ਚਾਹੀਦਾ ਨਾਲ?
ਦੇਖੋ, ਗੱਲ ਸੁਣੋ ਹੁਣ ਮੇਰੀ, ਮੈਂ ਬਿਨਾਂ ਦੱਸੇ ਕਿਸੇ ਗੱਲ ਦਾ ਤੁਹਾਡੀ ਦਾ ਜਵਾਬ ਦੇ ਦੇਵਾਂ, ਮੈਨੂੰ ਪਤਾ ਤਾਂ ਹੋਣਾ ਚਾਹੀਦਾ। ਸਫਾਈ ਨਾਲ ਤਾਂ ਸਗੋਂ ਕੰਮ ਸਾਫ਼ ਹੁੰਦਾ ਵਾ, ਸਫਾਈ ਨਾਲ ਗੰਦ ਥੋੜ੍ਹਾ ਪੈਂਦਾ, ਇਹ ਤਾਂ ਗੰਦ ਪੈ ਗਿਆ।
ਇਹ ਕੋਈ ਸਫਾਈ ਵਾਲਾ ਕੋਈ ਉਹਦੇ 'ਚ ਹੈ ਨਹੀਂਗਾ। ਇਹ ਜਿਹੜੀਆਂ ਅੱਗਿਓਂ ਜਿਹੜੀਆਂ ਪਾਣੀ ਨੇ ਆਪਣਾ ਰਸਤਾ ਚਾਹੀਦਾ ਪਾਣੀ ਨੂੰ, ਚਾਹੇ ਪਾਣੀ ਥੋੜਾ ਆਉਂਦਾ ਚਾਹੇ ਆਉਂਦਾ ਜ਼ਿਆਦਾ, ਪਾਣੀ ਨੂੰ ਹਮੇਸ਼ਾ ਆਪਣਾ ਰਸਤਾ ਚਾਹੀਦਾ। ਜਿਹੜੇ ਲੋਕਾਂ ਨੇ ਆਪਣੇ ਸੈਲਫ ਮਤਲਬ ਲਈ ਕੋਈ ਰਸਤਾ ਬੰਦ ਕਰਾਇਆ, ਪੂਰਾ ਖੁਲਾਊਂਗਾ ਕੱਲ੍ਹ ਨੂੰ।
ਸਰ, ਕਿਸੇ ਨਾ ਕਿਸੇ ਪਾਸੇ ਇਹਦੇ ਵਿੱਚ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਨੈਗਲੀਜੈਂਸੀ ਨਹੀਂ ਹੈ ਸਾਹਮਣੇ?
ਮੈਂ ਕੀ ਕਹਿਣਾ ਪਿਆ, ਹੁਣ ਪਹਿਲਾਂ ਆਪਾਂ ਆਹ ਕੰਮ ਕਰ ਲਈਏ, ਜਿਹੜਾ ਕੋਈ ਨਗਰ ਨਿਗਮ ਵਾਲਾ ਆਊਗਾ ਉਹਨੂੰ ਵੀ ਉਹਦਾ ਰਸਤਾ ਦਿਖਾਵਾਂਗੇ। ਲੋਕਾਂ ਨੂੰ ਤਕਲੀਫ ਨਹੀਂ ਚਾਹੀਦੀ, ਲੋਕਾਂ ਦੀ ਤਕਲੀਫ ਹੈ, ਇਹ ਉਹਨਾਂ ਦੇ ਨਾਲ ਲੱਗ ਕੇ ਦੂਰ ਕਰਾਂਗੇ।
ਠੀਕ ਹੈ, ਠੀਕ ਹੈ।